ਪਹਿਲੇ ਤੇ ਸਾਰਿਆਂ ਨੂੰ ਜੈ ਸ਼੍ਰੀ ਮਹਾਕਾਲ, ਓਮ ਨਮः ਪਾਰਵਤੀ ਪਤੇ, ਹਰ ਹਰ ਮਹਾਦੇਵ।
ਹਰ ਮਹਾਦੇਵ।
ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ ਸਾਡਾ ਜਿਹੜਾ ਸਤਸੰਗ ਗਰੁੱਪ ਹੈ, ਸ਼ਿਵ ਸ਼ਕਤੀ ਸਤਸੰਗ ਗਰੁੱਪ, ਇਹ ਸਾਡੇ ਗਰੁੱਪ ਦੀ ਹੋਸਟ ਹੈ ਤੇ ਅਸੀਂ ਮੈਂ ਵਾਈਸ ਹੋਸਟ। ਅਸੀਂ ਦੋਨਾਂ ਨੇ ਕਿਹਾ ਸੀ ਕਿ ਜਿਸ ਤਰ੍ਹਾਂ ਕੋਈ ਨਾ ਕੋਈ ਧਾਰਮਿਕ ਜਿਸ ਤਰ੍ਹਾਂ ਪ੍ਰੋਗਰਾਮ ਹੁੰਦਾ ਹੈ, ਉਹਨੂੰ ਹੀ ਕਰਵਾਈਏ।
ਜਨਮ ਅਸ਼ਟਮੀ ਹੋ ਗਈ, ਸ਼ਿਵਰਾਤਰੀ ਹੋ ਗਈ ਔਰ ਭਗਵਾਨ ਨੇ ਚਾਹਿਆ ਤੇ ਅੱਗੇ ਵੀ ਹੋਰ ਕੋਈ ਨਾ ਕੋਈ ਤਿਉਹਾਰ ਜ਼ਰੂਰ ਸੈਲੀਬ੍ਰੇਟ ਕਰਿਆ ਕਰਾਂਗੇ।
ਹਾਂ, ਹਾਂਜੀ।
ਔਰ ਸਭ ਤੋਂ ਪਹਿਲਾਂ ਸ਼ਿਵਰਾਤਰੀ ਨੂੰ ਮਨਾਉਣ ਦਾ ਮੇਰਾ ਮਕਸਦ, ਜਦੋਂ ਅਸੀਂ ਨਾਈਨਟੀਜ਼ ਦੀ ਏਜ 'ਚ, ਨਾਈਨਟੀਜ਼ ਦੇ ਦੌਰ 'ਚ ਸਾਡੀ ਮੈਰਿਜ ਹੋਈ ਆ ਔਰ ਅੱਜ ਕੱਲ੍ਹ ਦੇ ਜਿਹੜੀਆਂ ਅਸੀਂ ਨਵੀਆਂ ਫੈਸ਼ਨਦਾਰ ਮੈਰਿਜਸ ਵੇਖਦੇ ਨਾ, ਉਹਨੂੰ ਵੇਖ ਕੇ ਦਿਲ ਕਰਦਾ ਹੈ ਕਿ ਸਾਡਾ ਵੀ ਇਸ ਤਰ੍ਹਾਂ ਦਾ ਹੋਵੇ। ਔਰ ਮੇਰੇ ਦਿਲ 'ਚ ਇਹ ਖਿਆਲ ਆਇਆ ਕਿ ਕਿਉਂ ਨਾ ਭੋਲੇਨਾਥ ਦਾ ਵੀ ਇਸੇ ਤਰੀਕੇ ਦੇ ਨਾਲ, ਅੱਜ ਦੇ ਦੌਰ ਦੇ ਤਰੀਕੇ ਦੇ ਨਾਲ ਉਹਨਾਂ ਦੀ ਮੈਰਿਜ ਕਰਾਈ ਜਾਈਏ। ਸਾਡੇ ਮਨ ਨੂੰ ਉਸ ਚੀਜ਼ ਦੇ ਨਾਲ ਖੁਸ਼ੀ ਮਿਲੀ ਹੈ।
ਦੇਖੋ, ਅਸੀਂ ਆਪਣੇ ਬੱਚਿਆਂ ਦਾ ਪਰ ਪਲੇਟ ਕਰਾ ਕੇ ਕਿੰਨਾ ਧੂਮ-ਧਾਮ ਨਾਲ ਕਰਾਉਂਦੇ ਹਾਂ, ਛੋਟਾ ਜਿਹਾ ਵੀ ਓਕੇਸ਼ਨ ਹੈ ਤੇ ਉਹ ਤਾਂ ਫਿਰ ਜਗਤ ਪਿਤਾ ਹੈ, ਉਹ ਤਾਂ ਮੇਰੀ ਮਹਾਮਾਈ ਹੈ।
ਕਰਦੇ ਆ ਬਿਲਕੁਲ।
ਜੇ ਅਸੀਂ ਉਹਨਾਂ ਦਾ ਨਾ ਕਰਾਵਾਂਗੇ, ਫਿਰ ਸਾਡਾ ਆਪਣੇ ਬੱਚਿਆਂ ਦਾ ਕਰਾਉਣ ਦਾ ਕੀ ਮਕਸਦ ਹੈ? ਇਸ ਕਰਕੇ ਮੇਰੇ ਮਨ 'ਚ ਇਹ ਖਿਆਲ ਹੀ ਕਿ ਪਹਿਲੇ ਪਰਮਾਤਮਾ ਦਾ ਕਰਵਾਈਏ ਤੇ ਭੋਲੇਨਾਥ ਜੀ ਨੇ ਚਾਹਿਆ, ਮਹਾਮਾਈ ਨੇ ਚਾਹਿਆ ਤਾਂ ਹੀ ਹਰ ਸਾਲ ਐਸੇ ਤਰ੍ਹਾਂ ਹੀ ਇਸ ਤੋਂ ਵੀ ਜਿਸ ਤਰ੍ਹਾਂ ਦੀ ਉਹ ਸਾਨੂੰ ਸਮਰਥ ਦੇਣਗੇ, ਅਸੀਂ ਉਸ ਤਰ੍ਹਾਂ ਕਰਵਾਵਾਂਗੇ।
ਔਰ
ਉਹ ਇਹ ਸਾਡਾ ਨਹੀਂ ਹੈ, ਇਹ ਜਿਹੜਾ ਸ਼ਿਵ ਸ਼ਕਤੀ ਗਰੁੱਪ ਹੈ, ਇਹ ਪਤਾ ਨਹੀਂ ਉਹਨਾਂ ਨੇ ਸਾਨੂੰ ਬਲੇਸਿੰਗ ਦਿੱਤੀਆਂ ਹੈ, ਕਿਸ ਤਰ੍ਹਾਂ ਸਾਡੇ ਨਾਲ ਇਹ ਸਾਰੇ ਗਰੁੱਪ ਮੈਂਬਰ ਜੁੜੇ ਹੈ।
ਕੀ ਮੈਸੇਜ ਦਿੰਦੇ?
ਇਹ ਗਰੁੱਪ ਮੈਂਬਰ
ਬਹੁਤ ਹੀ ਅੱਜ ਵੀ ਮੈਨੂੰ ਯਾਦ ਹੈ ਕਿ ਇੱਕ ਛੋਟੇ ਜਿਹੀ ਕਿੱਟੀ ਤੋਂ ਇੱਕ ਗੱਲ ਸਟਾਰਟ ਹੋਈ ਸੀ ਕਿ ਸਤਸੰਗ ਕਿੱਟੀ ਸਟਾਰਟ ਕੀਤੀ ਜਾਏਗੀ ਔਰ ਬਹੁਤ ਛੋਟੇ ਲੈਵਲ ਤੋਂ ਇਹ ਕਿੱਟੀ ਸਟਾਰਟ ਹੋਈ ਔਰ ਅੱਜ ਇਹਦਾ ਲੈਵਲ ਪ੍ਰਮਾਤਮਾ ਨੇ ਪਤਾ ਨਹੀਂ ਕਿਸ ਤਰੀਕੇ ਨਾਲ ਉੱਪਰ ਪਹੁੰਚਾ ਦਿੱਤਾ ਹੈ। ਸਾਨੂੰ ਖੁਦ ਨਹੀਂ ਪਤਾ ਲੱਗ ਰਿਹਾ ਕਿ ਅਸੀਂ ਅਸੀਂ ਸੋਚਿਆ ਵੀ ਨਹੀਂ ਹੁੰਦਾ। ਪ੍ਰਮਾਤਮਾ ਨੇ ਇਹ ਸਟੇਜ ਲੱਗੀ ਹੈ, ਅਸੀਂ ਮੰਡਪ ਸਜਾਇਆ ਵਾ, ਅਸੀਂ ਪਤਾ ਨਹੀਂ ਕੀ ਕੀ ਸੋਚਿਆ ਸੀ।
ਇਹਦੇ ਵਿੱਚ ਸਾਡੇ ਗਰੁੱਪ ਜਿੰਨੇ ਵੀ ਮੈਂਬਰਸ ਹਨ, ਇਹਨਾਂ ਦਾ ਬਹੁਤ ਵੱਡਾ ਯੋਗਦਾਨ ਜੇ।
ਭੋਲੇਨਾਥ, ਹਾਂ, ਮੈਂਬਰਸ ਜਿਹੜੇ ਨੇ ਸਾਨੂੰ ਪੂਰੀ ਤਰ੍ਹਾਂ ਸਪੋਰਟ ਦਿੰਦੇ ਨੇ, ਪਿਆਰ ਦਿੰਦੇ ਨੇ।
ਹਰ ਮੈਂਬਰ
ਇਹਨਾਂ ਦੀ ਸਪੋਰਟ ਕਰਕੇ ਹੀ ਅਸੀਂ ਅੱਜ ਤੱਕ ਇੱਥੋਂ ਤੱਕ।
ਉਹਨਾਂ ਨੂੰ ਇੱਕੋ ਹੀ ਗੱਲ ਕਵਾਂਗੇ, ਜੈ ਸ਼੍ਰੀ ਮਹਾਕਾਲ, ਜੈਕਾਰਾ ਮੇਰੀ ਸ਼ੇਰਾਂ ਵਾਲੀ ਜੀ ਦਾ,
ਬੋਲ ਸਾਚੇ ਦਰਬਾਰ ਕੀ ਜੈ, ਪਾਰਵਤੀ ਪਤੇ ਹਰ ਮਹਾਦੇਵ।
ਓਮ ਨਮः ਪਾਰਵਤੀ ਪਤੇ, ਹਰ ਮਹਾਦੇਵ।
ਹਾਂ ਭਈਆ, ਪਰਸੋਂ ਸ਼ਿਵਰਾਤਰੀ ਵੀ ਹੈ। ਬਹੁਤ ਅੱਛਾ ਲੱਗਾ ਸੀ ਭੋਲੇਨਾਥ ਦਾ ਬਹੁਤ ਅੱਛੀ ਸੈਲੀਬ੍ਰੇਸ਼ਨ ਕੀਤੀ ਹੈ, ਪੂਰੀ ਤਰ੍ਹਾਂ ਸਟਾਲ ਲਗਾਈ ਹੈ, ਬਹੁਤ ਅੱਛਾ ਖਾਣਾ ਹੋਇਆ, ਪ੍ਰੋਪਰ ਵਿਧੀ ਨਾਲ ਹੋਇਆ। ਅਗਰ ਅਸੀਂ ਅੱਜ ਕਰ ਰਹੇ ਹਾਂ, ਮੈਨੂੰ ਉਮੀਦ ਹੈ ਕਿ ਸਾਡੀ ਆਉਣ ਵਾਲੀ ਜਨਰੇਸ਼ਨ ਵੀ ਸਾਨੂੰ ਵੇਖ ਕੇ ਇਹ ਸਾਰਾ ਕੁਝ ਸੈਲੀਬ੍ਰੇਟ ਕਰੇਗੀ, ਇਸੇ ਤਰ੍ਹਾਂ ਅੱਗੇ ਚੱਲੇਗੀ। ਪਰਮਾਤਮਾ ਦੇ ਵਾਸਤੇ ਬਹੁਤ ਅੱਛੀ ਗੱਲ ਹੈ।
ਭੱਜ ਦੌੜ ਦੀ ਲਾਈਫ ਹੈ ਨਾ ਇੰਨੀ ਜ਼ਿਆਦਾ, ਉਹਦੇ ਵਿੱਚ ਸਾਡੇ ਬੱਚੇ ਸਾਡੇ ਰਿਚੁਅਲਸ ਤੋਂ ਦੂਰ ਹੋ ਰਹੇ ਆ। ਸਾਡੇ ਬੱਚਿਆਂ ਨੂੰ ਅਸੀਂ ਦੇਖੋ, ਸਾਡੇ ਬੱਚੇ ਬਾਹਰ ਬੈਠੇ ਹੈ, ਕੋਈ ਸਾਰਿਆਂ ਦੇ ਬੱਚੇ ਆਲਮੋਸਟ ਨਾ, ਅਸੀਂ ਇਹ ਵੀਡੀਓਜ਼ ਦੇ ਥਰੂ ਉਹਨਾਂ ਨੂੰ ਦਿਖਾਉਣਾ ਚਾਹੁੰਦੇ ਹਾਂ। ਅਸੀਂ ਆਪਣੇ ਕਸਟਮਸ, ਆਪਣੇ ਟ੍ਰੈਡੀਸ਼ਨਸ, ਆਪਣੇ ਰਿਚੁਅਲਸ ਉਹਨਾਂ ਨੂੰ ਕੈਰੀ ਔਨ ਕਰ ਰਹੇ ਹਾਂ। ਜੇ ਅਸੀਂ ਅੱਜ ਇਹ ਨਹੀਂ ਮਨਾਵਾਂਗੇ, ਸਾਡੇ ਬੱਚਿਆਂ ਨੂੰ ਕੀ ਪਤਾ ਲੱਗੇਗਾ ਸ਼ਿਵਰਾਤਰੀ ਵੀ ਕੋਈ ਹੈਗਾ? ਇਹ ਇੰਡੀਆ ਦੇ ਵਿੱਚ ਨਹੀਂ, ਇਹ ਅੱਜ YouTube live ਚੱਲ ਰਿਹਾ ਵਾ, ਇਹ ਦੂਸਰੀ ਕੰਟਰੀਜ਼ ਦੇ ਵਿੱਚ ਵੀ ਚੱਲ ਰਿਹਾ ਵਾ। ਅਸੀਂ ਆਪਣੇ ਜਨਮਦਾਤਾ ਨੂੰ, ਅਸੀਂ ਆਪਣੇ ਸਮਝੋ ਅਹ ਭੋਲੇਨਾਥ ਜੀ ਨੂੰ ਆਲ ਓਵਰ ਕੰਟਰੀਜ਼ ਦੇ ਵਿੱਚ ਦਿਖਾ ਰਹੇ ਕਿ ਕਿਸ ਤਰ੍ਹਾਂ ਉਹਨਾਂ ਦਾ ਫੈਸਟੀਵਲ ਮਨਾਇਆ ਜਾਂਦਾ।